ਦਿਲ ਵਿੱਚ ਦਰਦ ਸਮੋ, ਦਿਲ ਵਿੱਚ ਦਰਦ ਸਮੋ ਦੀਵਾਨਾ ਹੱਸਦਾ ਏ, ਚਾਹੇ ਦੂਰ ਗਏ ਉਹ ਹੋ, ਦੀਵਾਨਾ ਹੱਸਦਾ ਏ। ਦਿਲ ਵਿੱਚ ਦਰਦ ਸਮੋ ਦੀਵਾਨਾ ਹੱਸਦਾ ਏ, ਚਾਹੇ ਦੂਰ ਗਏ ਉਹ ਹੋ, ਦੀਵਾਨਾ ਹੱਸਦਾ ਏ। ਸਭ ਰਿਸ਼ਤੇ ਨਾਤੇ ਗਏ, ਸਭ ਰਿਸ਼ਤੇ ਨਾਤੇ ਗਏ ਤੇ ਪੈਸਾ ਮੁੱਖ ਹੋਇਆ, ਰਹੀ ਦੁਨੀਆ ਪੈਸੇ ਨੂੰ ਰੋ, ਦੀਵਾਨਾ ਹੱਸਦਾ ਏ। ਜਿੱਥੇ ਤੋੜਿਆ ਦਿਲ, ਜਿੱਥੇ ਤੋੜਿਆ ਦਿਲ ਤੇ ਜਿੱਥੇ ਉਹ ਰੋਏ, ਅੱਜ ਓਸੇ ਥਾਂ ਖਲੋ, ਦੀਵਾਨਾ ਹੱਸਦਾ ਏ, ਦੀਵਾਨਾ ਹੱਸਦਾ ਏ। ਟੁੱਟੀ ਇਸ਼ਕ ਦੀ ਮਾਲਾ ਤੇ ਮਣਕੇ ਖਿੰਡ ਗਏ, ਟੁੱਟੀ ਇਸ਼ਕ ਦੀ ਮਾਲਾ ਤੇ ਮਣਕੇ ਖਿੰਡ ਗਏ, ਹੁਣ ਗਮਾਂ ਦੇ ਹਾਰ ਪਰੋ, ਦੀਵਾਨਾ ਹੱਸਦਾ ਏ, ਚਾਹੇ ਦੂਰ ਗਏ ਉਹ ਹੋ, ਦੀਵਾਨਾ ਹੱਸਦਾ ਏ।